ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਹਰੀਕੇ ਸਤਲੁਜ ਦਰਿਆ ਦੇ ਤੁਸੀਂ ਬੰਦ ਦੀਆਂ। ਤੁਸੀਂ ਬੰਦ ਦੇ ਪਾਰ ਗੱਟਾ ਬਾਦਸ਼ਾਹ ਪਿੰਡ ਦੇ ਇੱਕ ਘਰ ਦੀ ਖਤਰਨਾਕ ਤਸਵੀਰ ਸਾਹਮਣੇ ਆਈ ਹੈ, ਜਿਹਦੇ ਵਿੱਚ ਇੱਕ ਕਿਸਾਨ ਦਾ ਟਰੈਕਟਰ ਦਰਿਆ ਦੇ ਪਾਣੀ ਦੇ ਵਿੱਚ ਰੁੜਦਾ ਜਾ ਰਿਹਾ ਹੈ। ਉਸ ਦਾ ਘਰ ਵੀ ਢਹਿੰਦਾ ਸਾਫ਼ ਦਿਖਾਈ ਦੇ ਰਿਹਾ ਹੈ। ਸੋ ਪੀੜਤ ਕਿਸਾਨਾਂ ਨੇ ਦੱਸਿਆ ਕਿ ਉਸ ਦਾ ਸਾਰਾ ਕੁਝ ਹੀ ਦਰਿਆ ਰੋੜ ਕੇ ਲੈ ਗਿਆ, ਉਹਨਾਂ ਕੋਲ ਕੁਝ ਵੀ ਨਹੀਂ ਬਚਿਆ। ਜ਼ਿਲ੍ਹਾ ਤਰਨਤਾਰਨ ਦੇ ਕਸਬਾ ਹਰੀਕੇ ਸਤਲੁਜ ਦਰਿਆ ਦੇ ਵਿੱਚ ਛੱਡੇ ਗਏ ਪਾਣੀ ਨੇ ਲੋਕਾਂ ਦਾ ਜਿੱਥੇ ਵੱਡੇ ਪੱਧਰ ਤੇ ਨੁਕਸਾਨ ਕੀਤਾ ਹੈ, ਉੱਥੇ ਇਸ ਪਾਣੀ ਦੀ ਮਾਰ ਹੇਠ ਆਏ ਪਿੰਡ ਗੱਟਾ ਬਾਦਸ਼ਾਹ ਦੇ ਇੱਕ ਘਰ ਦੀਆਂ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ, ਜਿਸ ਨੂੰ ਵੇਖ ਕੇ ਤੁਹਾਡਾ ਵੀ ਦਿਲ ਦਹਿਲ ਜਾਵੇਗਾ, ਜਿਸ ਵਿੱਚ ਵੇਖਿਆ ਜਾ ਰਿਹਾ ਹੈ ਕਿ ਇੱਕ ਕਿਸਾਨ ਦਾ ਟਰੈਕਟਰ ਇਸ ਦਰਿਆ ਦੇ ਵਿੱਚ ਰੁੜਦਾ ਜਾ ਰਿਹਾ ਹੈ। ਉੱਥੇ ਹੀ ਕਿਸਾਨ ਦਾ ਘਰ ਵੀ ਢਹਿ ਢੇਰੀ ਹੁੰਦਾ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ। ਪਰ ਇਸ ਕਿਸਾਨ ਨੇ ਸਭ ਕੁਝ ਉਸ ਕੁਦਰਤ ਤੇ ਛੱਡਿਆ, ਕਿਹਾ ਕਿ ਜੋ ਕੁਦਰਤ ਦੀ ਮਰਜ਼ੀ ਹੈ। ਉਸ ਉਪਰੰਤ ਮੀਡੀਆ ਨਾਲ ਗੱਲਬਾਤ ਵੀ ਕੀਤੀ।
ਅੰਗਾ ਜੀ, ਉਹ ਜੋ ਤਰ੍ਹਾਂ ਹਿਸਾਬ ਲਾਈਏ ਤੇ 500 ਏਕੜ ਜ਼ਮੀਨ ਗੱਟਾ ਬਾਦਸ਼ਾਹ ਦੀ ਤੇ ਸਾਡੇ ਪਰਿਵਾਰ ਦੀ ਜ਼ਮੀਨ 50 ਕਿੱਲੇ ਆ ਵੀ ਜਿਹੜੀ ਇਸ ਵੇਲੇ ਰੁੜ ਖੱਪ ਗਈ, ਦਰਿਆ ਹੀ ਪੈ ਗਿਆ ਜੀ। ਬਹੁਤ ਵੱਡਾ ਨੁਕਸਾਨ ਹੋ ਗਿਆ ਤੇ ਕੋਈ ਗੱਲ ਕਰਨ ਵਾਲੀ ਨਹੀਂ ਕਿ ਵੀ ਜਿਹੜਾ ਹਲੇ ਤੁਹਾਨੂੰ ਦੁੱਖ ਦੱਸੀਏ ਵੀ ਸਾਰੀ ਜ਼ਮੀਨ ਵੀ ਰੁੜ ਗਈ, ਘਰ ਵੀ ਸਾਰੇ ਰੁੜ ਗਏ ਤੇ ਬਹੁਤ ਵੱਡਾ ਨੁਕਸਾਨ ਹੋ ਗਿਆ। ਤੇ ਪਾਣੀ ਕੋਈ ਸਮਾਨ ਕੱਢਣ ਦਾ ਜਾਂ ਕੋਈ ਕਿਸੇ ਗੱਲੋਂ ਭੱਜਣ ਦਾ ਕੋਈ ਮੌਕਾ ਹੀ ਨਹੀਂ ਮਿਲਿਆ। ਪਾਣੀ ਇੰਨਾ ਹਰੀਕੇ ਰੱਖ ਤੋਂ ਛੱਡਿਆ ਗਿਆ ਤੇ ਘੇਰੇ ਗਏ। ਜਾਨ ਜਿੰਦ ਭੈਣੇ ਮਾਲ ਛੱਡ ਕੇ ਰੱਸੇ ਵੱਢ ਕੇ ਮਾਲ ਮੁੰਡੇ ਲਿਆਂਦੇ ਸੀ ਤਰਨ ਵਾਲੇ, ਉਹਨਾਂ ਨੇ ਕੱਢਤਾ ਸਾਡਾ। ਐਵੇਂ ਜਿਹੜਾ ਝੂਠ ਨਹੀਂ ਅਸੀਂ ਮਾਰਨਾ, ਜਿਹੜੀ ਸ਼ੈ ਸਾਡੇ ਕੋਲ ਹੈਗੀ ਅਸੀਂ ਕਿਉਂ ਉਹਨੂੰ ਮਾਰੀਏ? ਜਿਹੜੀ ਸ਼ੈ ਨਹੀਂ ਰਹੀ ਉਹ ਅਸੀਂ ਤੁਹਾਨੂੰ ਦੱਸਾਂਗੇ। ਤੇ ਕਿਉਂ ਜੀ ਪੈਲੀ ਦਾ ਤੇ ਇਸ ਵੇਲੇ ਸੰਦਾਂ ਦਾ ਸਾਰਾ ਸਾਡਾ ਰੁੜ ਗਏ ਨੇ। ਦੋ ਟਰੈਕਟਰ ਸੀ ਸਾਡੇ ਉੱਥੇ, ਉਹ ਵੀ ਰੁੜ ਗਏ ਨੇ, ਦੋ ਟਰਾਲੀਆਂ ਹਨ ਉਹ ਵੀ ਰੁੜ ਗਈਆਂ, ਤਵੀਆਂ, ਸੰਦ, ਜੋ ਗੱਲ ਕਾਹਦੀ ਵੀ ਜੋ ਘਰੇਲੂ ਸਮਾਨ ਹੁੰਦਾ ਸਾਰਾ ਰੁੜ ਗਿਆ। ਟੀਵੀ, ਫਰਿੱਜਾਂ, ਜਨਰੇਟਰ ਸਨ ਚਾਰ, ਉਹ ਵੀ ਰੁੜ ਗਏ ਨੇ ਤੇ ਜੀ ਵੱਡਾ ਨੁਕਸਾਨ ਹੋ ਗਿਆ। ਸਾਡੀ ਕੋਈ ਕੀਤੀ ਜੇ ਤੇ ਚਲੋ ਜੀ ਗਾਂਹ ਪਰਿਵਾਰ ਰੋਟੀ ਖਾਂਦਾ ਰਹਿ ਜੂ। ਗੱਲ ਤਾਂ ਇੰਨੀ ਬੇਨਤੀ ਹੋਰ ਪੁੱਤ ਵਾਰ ਵਾਰ ਕੀ।
ਕਿਹੜੀ ਫਸਲ ਤੁਸੀਂ ਬੀਜੀ ਜੀ?
ਝੋਨਾ ਲਾਇਆ ਸੀ ਜੀ, ਪੱਠਿਆ ਦਿੱਤਾ ਝੋਨਾ, ਮਕਈ, ਸਾਰਾ ਫਸਲ ਸਨ ਸਹੀ, ਕਮਾਦ ਵੀ ਲਾਇਆ ਸੀ। ਤੇ ਸਾਰਾ ਕੋਈ ਸ਼ੈ ਦਿਖਦੀ ਨਹੀਂ, ਨਾ ਕੋਈ ਸ਼ੈ ਰਹਿ ਗਈ। ਇੱਥੇ ਆਉਣੇ ਆ ਤੇ ਵੇਖ ਕੇ ਬੰਨ ਤੋਂ ਮੁੜ ਜਾਂਦੇ ਆ, ਮਨ ਆਵਾਜ਼ਾਰ ਹੋ ਜਾਂਦਾ, ਜੀ ਕਰਦਾ ਨਹੀਂ ਆਉਣ ਤੇ। ਜਦੋਂ ਆਈਦਾ ਤਾਂ ਵੇਹਣੇ ਆ ਜ਼ਮੀਨ ਨਾਲ ਤੇ ਬੜਾ ਦੁੱਖ ਹੁੰਦਾ ਹੈ।
ਤੇ ਕੋਈ ਪਤਾ ਨਹੀਂ ਲੱਗਾ ਕਿੱਧਰ ਟਰੈਕਟਰ ਜਾਂ
ਨਹੀਂ ਜੀ, ਕੋਈ ਪਤਾ ਨਹੀਂ ਲੱਗਾ ਅਜੇ ਤੱਕ। ਅਸੀਂ ਤਾਂ ਬੜੇ ਲੋਕਾਂ ਨੂੰ ਫੋਨ ਫਾਨ ਵੀ ਕੀਤੇ ਨੇ ਵੀ ਜੇ ਸਾਡਾ ਚਲੋ ਲੱਭ ਜੇ ਮਾੜਾ ਮੋਟਾ ਤੇ ਅਸੀਂ ਆਪਦਾ ਕਰ ਲਾਂਗੇ। ਨਹੀਂ ਕੋਈ ਕਿਸੇ ਨੂੰ ਦੱਸਿਆ, ਨਾ ਹੀ ਕਿਸੇ ਕੋਲ ਪਤਾ ਲੱਗਾ, ਨਾ ਟਰਾਲੀਆਂ ਦਾ ਹੀ ਪਤਾ ਲੱਗਾ ਸਾਨੂੰ, ਨਾ ਕਿਸੇ ਸੰਦ ਦਾ ਵੀ ਨਹੀਂ ਲੱਗਾ ਪਤਾ ਜੀ। ਹਾਂਜੀ, ਤੇ ਸਾਰੇ ਦਰਿਆ ਬੁਰਦਾ ਹੋ ਗਏ ਨੇ। ਹੋਰ ਕੀ, ਇੰਨੀਆਂ ਬੇਨਤੀਆਂ।
ਕੀ ਜੇਕਰ ਕਿਸੇ ਨੇ ਤੁਹਾਡੇ ਨਾਲ ਕੋਈ ਸੰਪਰਕ ਕਰਨਾ ਹੋਵੇ ਤਾਂ ਤੁਹਾਡਾ ਕੋਈ ਫੋਨ ਨੰਬਰ ਜੀ?
ਆਹ ਫੋਨ ਨੰਬਰ ਦੱਸਦੇ ਹਾਂ ਜੀ, 98144 42483।
ਹਾਂਜੀ। ਇੱਕ ਵਾਰੀ ਦੁਬਾਰਾ ਰਿਪੀਟ ਕਰ ਦਿਓ।
98144 42483।
ਹਾਂਜੀ। ਤੇ ਤੁਹਾਡਾ ਆਪਦਾ ਹੀ ਹੈ ਨਾ ਨੰਬਰ?
ਹਾਂਜੀ, ਆਪਦਾ ਜੀ, ਅਛਰ ਸਿੰਘ ਦਾ।
ਵੀ ਮੇਰਾ ਨਾਮ ਹਰਪ੍ਰੀਤ ਸਿੰਘ ਆ ਜੀ, ਪਿੰਡ ਆਪਣਾ ਗੱਟਾ ਬਾਦਸ਼ਾਹ ਵਾ।
ਹਾਂਜੀ।
ਤੇ ਆਪਣੀ ਸਾਰੀ ਜ਼ਮੀਨ ਜਿਹੜੀ ਹੈਗੀ ਦਰਿਆ ਦੇ ਵਿੱਚ ਸੀ।
ਜੀ।
ਫਾਰਮ ਜੋ ਵੀ ਆਪਣੀਆਂ ਮੱਝਾਂ ਗਾਵਾਂ ਸਾਰਾ ਕੁਝ ਇੱਥੇ ਸੀ। ਤੇ ਉਹ 23 'ਚ ਬਹੁਤ ਜ਼ਿਆਦਾ ਆਪਣੇ ਧੱਕਾ ਹੋਇਆ ਜਿਹੜਾ ਨਹੀਂ ਹੁਣ ਤੱਕ ਸਾਂਭਿਆ ਗਿਆ। ਮਸਾਂ ਕਰਕੇ ਅਸੀਂ ਜ਼ਮੀਨਾਂ ਬਣਾਈਆਂ ਫਿਰ ਇੱਕ ਵਾਰ, ਤੇ ਉਹ 25 'ਚ ਆ ਕੇ ਫਿਰ ਤਬਾਹ ਹੋ ਗਈਆਂ ਸਾਰੀਆਂ। ਤਬਾਹ ਚਲੋ ਹੋ ਗਈਆਂ, ਆਪਣਾ ਘਰ ਬਾਰ ਵੀ ਸਾਰਾ ਕੁਝ ਆਪਣਾ ਢਹਿ ਢੇਰੀ ਹੋ ਗਿਆ ਵਾ। ਤੇ ਜਿਹੜੇ ਜਿੰਨੇ ਵੀ ਸੰਦ ਅਸੀਂ ਅੱਖਾਂ ਸਾਹਮਣੇ ਰੁੜਦੇ ਵੇਖਿਆ ਜੀ, ਠੀਕ ਆ ਜੀ, ਉੱਥੇ ਸਾਡੀ ਪੇਸ਼ ਨਹੀਂ ਗਈ ਕੋਈ ਉਹਨਾਂ ਨੂੰ ਸੰਭਾਲਣ ਦੀ। ਤੇ ਮੁੜ ਕੇ ਕੋਈ ਆਪ ਵੈਸੇ ਤਾਂ ਵੀਰ ਬਾਗੀ ਜਿਹੜਾ ਸਿੰਗਰ ਆ, ਉਹ ਵੀ ਆਇਆ ਸੀ, ਉਹ ਵੀ ਵੇਖ ਕੇ ਗਿਆ ਸੀ। ਉਹ ਕਹਿੰਦਾ ਸੀ ਅਸੀਂ ਵੇਖ ਲੈਂਦੇ ਜੇ ਆਪਣੇ ਤੋਂ ਕੁਝ ਹੁੰਦਾ ਹੋਵੇ ਆਪਾਂ ਕੱਢ ਦਿੰਦੇ ਹਾਂ ਟਰੈਕਟਰ। ਉਦੋਂ ਹਜੇ ਮੁੜ ਕੇ ਸਹੀ ਸਲਾਮਤ ਸੀ ਤੇ ਪਰ ਉਹ ਕਹਿੰਦੇ ਨਹੀਂ ਇਹ ਨਿਕਲਣਾ ਨਹੀਂ, ਜੇ ਤੁਸੀਂ ਕੱਢ ਸਕਦੇ ਹੋ ਤਾਂ ਅਸੀਂ ਸੇਵਾ ਕਰ ਦਾਂਗੇ ਪੈਸਿਆਂ ਦੀ, ਤੁਸੀਂ ਕੱਢ ਸਕਦੇ ਕੱਢ ਲਓ, ਪਰ ਉਹ ਨਿਕਲਦਾ ਨਹੀਂ ਸੀ ਕਿਸੇ ਪਾਸਿਓਂ। ਤੇ ਉਧਰਲੇ ਬੰਨਿਓ ਆਪਣੇ ਅੰਮ੍ਰਿਤਪਾਲ ਜਿਹੜਾ ਕੈਂਪ ਲੱਗਿਆ ਵਾ, ਉਹਨਾਂ ਨੇ ਵੀ ਮੈਨੂੰ ਫੋਨ ਕੀਤਾ ਸੀ, ਸਾਰਾ ਕੁਝ ਦਿਖਾਇਆ ਉਹਨਾਂ ਨੂੰ ਵੀ। ਉਹ ਕਹਿੰਦੇ ਸੀ ਚਲੋ ਕੁਛ ਕਰਾਂਗੇ, ਬਾਕੀ ਇੱਥੇ ਆਏ ਨਹੀਂ ਬਾਅਦ ਵਿੱਚ। ਤੇ ਬਾਕੀ ਉਹਨਾਂ ਨੂੰ ਬੇਨਤੀ ਜੇ ਕੋਈ ਆ ਕੇ ਕਰ ਸਕਦੇ ਨੇ, ਬੇਸ਼ੱਕ ਕੋਈ ਮਦਦ ਕਰ ਸਕਦੇ ਨੇ ਆ ਕੇ ਕਰਨ। ਤੇ ਬਾਕੀ ਜੋ ਵੀ ਆਪਣਾ ਟਰੈਕਟਰ ਸੰਦ ਵਗੈਰਾ ਰੁੜਿਆ ਵਾ।
ਕਿਹੜਾ ਟਰੈਕਟਰ ਕਿਹੜਾ ਸੀ?
ਆਪਣੇ ਕੋਲ ਸੋਨਾਲੀਕਾ ਟਰੈਕਟਰ, ਇੱਕ ਫਾਰਮ ਟਰੈਕ ਸੀ ਆਪਣੇ ਹੈਗੇ ਇੱਥੇ ਬਾਰਾ ਸਿੰਘ ਜੀ, ਉਹਨਾਂ ਦਾ ਸੀ। ਤੇ ਇਹਨਾਂ ਦਾ ਜਿਹੜਾ ਸ਼ੈੱਡ ਸੀ ਉਹ ਵੀ ਬਹੁਤ ਤਗੜਾ, ਮਤਲਬ ਕਿ ਇਹਦੇ 40 ਡੰਗਰ ਹੋਣਗੇ ਘੱਟ ਤੋਂ ਘੱਟ। ਇਹਦਾ ਬਹੁਤ ਤਗੜਾ ਸ਼ੈੱਡ ਪਾਇਆ ਸੀ। 23 ਤੇ ਚਲੋ ਇਹ ਤੋਂ ਖਰਾਬ ਹੋ ਗਿਆ ਸੀ, 24 ਇੱਕ ਫੇਰ ਵਾਰ ਬਣਾਇਆ ਵਾ, ਉਹ ਫੇਰ ਇਸ ਵਾਰ ਰੁੜ ਕੇ ਚੱਲ ਗਿਆ ਵਾ। ਤੇ ਮਤਲਬ ਕਿ ਹੁਣ ਅੱਗੇ ਮਤਲਬ ਜ਼ਮੀਨ ਵੀ ਕੋਈ ਨਹੀਂ ਰਹਿਣੀ ਜਿਹੜੀ ਬਣਾ ਸਕੀਏ, ਇੰਨੀ ਆਪਣੇ 'ਚ ਵੀ ਹਿੰਮਤ ਹੈ ਨਹੀਂ ਕਿ ਵਾਰੀ ਵਾਰੀ ਜ਼ਮੀਨਾਂ ਬਣਾ ਸਕੀਏ। ਤੇ ਸਰਕਾਰ ਨੂੰ ਇਹ ਬੇਨਤੀ ਆ ਕਿ ਜਾਂ ਤਾਂ ਸਾਨੂੰ ਇਹਦਾ ਮੁਆਵਜ਼ਾ ਦਿੱਤਾ ਜਾਵੇ, ਜਾਂ ਜਿੰਨੀ ਸਾਡੀ ਬਣਦੀ ਜ਼ਮੀਨ ਉਹ ਸਾਨੂੰ ਬਾਹਰ ਕਿਤੇ ਲੈ ਕੇ ਦਿੱਤੀ ਜਾਵੇ, ਤਾਂ ਕਿ ਉਹ ਦਰਿਆ ਦਾ ਵਾਹ ਹਰ ਵਾਰ ਆਪਾਂ ਤਾਂ ਇੰਨਾ ਕੁਛ ਕਰ ਨਹੀਂ ਸਕਦੇ, ਕਿੰਨੀ ਕੁ ਵਾਰ ਆਪਾਂ ਬਣਾ ਲਾਂਗੇ ਹਰੇਕ ਚੀਜ਼। ਤੇ ਫਿਰ ਇਹ ਤੋਂ ਅਗਾਂਹ ਤੁਹਾਨੂੰ ਪਤਾ ਖੁਦਕੁਸ਼ੀਆਂ ਰਹਿ ਜਾਂਦੀਆਂ ਕਿਸਾਨ ਕੋਲ, ਫਿਰ ਲੋਕ ਆਂਹਦੇ ਐਂ ਕਰਦੇ ਇਹਨਾਂ ਕਰਜ਼ਾ ਚੁੱਕਿਆ ਹੋਣਾ ਵਾ। ਇੱਥੇ ਦੱਸੋ ਬੰਦਾ ਕੀ ਕਰੇ? ਇਹ ਸਰਕਾਰਾਂ ਦੀਆਂ ਗਲਤੀਆਂ ਕਾਰਨ ਸਭ ਕੁਝ ਹੋ ਰਿਹਾ ਵਾ। ਉਹਨਾਂ ਨੂੰ ਬੇਨਤੀ ਆ ਜਾਂ ਸਾਨੂੰ ਜ਼ਮੀਨ ਬਾਹਰ ਦਿੱਤੀ ਜਾਵੇ, ਜੇ ਨਹੀਂ ਸਾਨੂੰ ਬਣਦਾ ਮੁਆਵਜ਼ਾ ਸਾਰਾ ਦਿੱਤਾ ਜਾਵੇ। ਤੇ ਜੋ ਵੀ ਸਾਡੇ ਸੰਦ ਵਗੈਰਾ ਰੁੜੇ ਆ, ਜੇ ਤਾਂ ਉਹ ਦਿੱਤੇ ਜਾਣ ਤਾਂ ਬਹੁਤ ਵਧੀਆ ਗੱਲ ਏ, ਜੇ ਉਹਨਾਂ ਦਾ ਵੀ ਕੁਝ ਹੋ ਸਕਦਾ ਵਾ ਤੇ ਹੱਲ ਕਰ ਦੇਣ ਕੋਈ।
NRI ਵੀਰਾਂ ਨੂੰ ਕੀ ਬੇਨਤੀ ਕਰੋਗੇ?
NRI ਵੀਰਾਂ ਨੂੰ ਇੰਨੀ ਬੇਨਤੀ ਹੈਗੀ ਆ ਕਿ ਜਿੰਨਾ ਵੀ ਤੁਹਾਡੇ ਤੋਂ ਸਹਿਯੋਗ ਹੋ ਸਕਦਾ ਵਾ ਤੁਸੀਂ ਕਰੋ। ਜੇ ਤੁਹਾਡਾ ਇੱਥੇ ਕੋਈ ਰਿਸ਼ਤੇਦਾਰ ਵਗੈਰਾ ਕੋਈ ਹੈਗਾ ਵਾ, ਉਹਨੂੰ ਸਾਡੇ ਕੋਲ ਭੇਜੋ, ਅਸੀਂ ਦਿਖਾਵਾਂਗੇ ਹਰੇਕ ਚੀਜ਼, ਸਾਡੇ ਕੋਲ ਪ੍ਰੂਫ ਪਏ ਨੇ। ਠੀਕ ਆ ਜੀ, ਜਿਵੇਂ ਵੀ ਉਹਨਾਂ ਨੂੰ ਲੱਗਿਆ ਸਹੀ, ਠੀਕ ਆ, ਮਦਦ ਕਰ ਸਕਦੇ ਆ, ਜਿੰਨੀ ਵੀ ਹੋ ਸਕੇ ਕਰ ਦੇਣ।
ਤੇ ਜੇਕਰ ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਤਾਂ ਕੋਈ ਫੋਨ ਨੰਬਰ?
ਹਾਂਜੀ ਸਰ, ਮੇਰਾ ਨੰਬਰ ਹੈ 98765 92798। ਇੱਕ ਹੋਰ ਨੰਬਰ ਹੈਗਾ ਵੀਰ ਦਾ।